ਨਰਵਟਿਕ ਲਈਆਂ ਭਾਈ ਉਹਨਾਂ ਕੋ ਤੇ 21 ਲੱਖ ਦਾ ਨਾਮ ਲਗਾਈ ਇਲੈਕਟ੍ਰੀਕਲ ਖਰੀਦੀਆਂ ਨਾਂ ਕੋ ਭਾਈ ਉਹਨਾਂ ਕੋ ਤੇ ਕੱਲ ਹੀ ਲਗੀ ਇਹ ਨਾਂ ਸੋਫੇ ਦਾ ਕੰਮ ਕਰਦਾ ਨਹੀਂ ਮੈਂ ਲੋਕਲੀ ਜਿੰਦਾ ਕੋਠੀ ਜਿਹਾ ਕੰਮ ਕਰਦਾ ਮੇਰ ਨਾਲ ਤਰਸੀਮ ਲਾ ਲਈ ਇਲੈਕਟ੍ਰੀਕਲ ਖਰੀਦੀਆਂ ਨਾਂ ਕੋ ਭਾਈ ਉਹਨਾਂ ਕੋ ਤੇ ਕੱਲ ਹੀ ਲਗੀ ਇਹ ਨਾਂ ਸਲਾਮਾ ਬਾ ਮਿਲ ਲੈ ਸਲਾਮਾ ਬਾ ਮਿਲ ਲੈ ਸੋਫੇ ਦਾ ਕੰਮ ਕਰਦਾ ਨਹੀਂ ਮੈਂ ਮੈਂ ਲੋਕਲੀ ਜਿੰਦਾ ਕੋਠੀ ਅਧਿਕਾਰ ਕੰਮ ਕਰਦਾ ਫਿਰ 50 ਰੁਪਏ ਦੀ ਟਿਕਟ ਜੀ 50 ਰੁਪਏ ਦੀ ਟਿਕਟ ਲਈ ਹੈ ਭਾਈ ਉਹਨਾਂ ਕੋ ਤੇ 21 ਲੱਖ ਦਾ ਨਾਮ ਲੱਗਿਆ ਸਰ ਮੈਂ 6 ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਹੈ ਰਾਸ਼ਟਰੀ ਲੋਟਰੀ ਦਾ ਔਰ ਐਕਸਕਲੂਸਿਵ ਰਾਸ਼ਟਰੀ ਲੋਟਰੀ ਸੇ ਵੇਚ ਰਿਹਾ ਮੇਰੇ ਕੋਲ ਭਾਈ ਤਰਸੀਮ ਭਾਈ ਨੇ ਕੱਲ ਲੋਟਰੀ ਲਈ ਸੀ 50 ਰੁਪਏ ਦੀ 21 ਲੱਖ ਰੁਪਏ ਦੀ ਔਰ ਇਹਨਾਂ ਨੂੰ ਫਰਸਟ ਪ੍ਰਾਈਜ਼ ਲੱਗਾ 21 ਲੱਖ ਰੁਪਏ ਦਾ ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ ਨਿਲੇਸ਼ ਸਰ ਆਏ ਨੇ ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਣ ਆਏ ਨੇ ਹੈਗੇ ਨੇ ਬਾਕੀ ਸਾਡੇ ਕੋਲ ਹੋਰ ਵੀ ਡਰਾਸ ਹੈਗੇ ਨੇ ਜਿੱਦਾਂ ਹੁਣ 27 ਤਰੀਕ ਨੂੰ ਨਿਕਲਣਾ ਹੈ 1.5 ਕਰੋੜ ਦੀ ਲਾਟਰੀ ਹੈ 1000 ਰੁਪਏ ਦੀ ਫਿਰ ਸਾਡੇ ਕੋਲ 100 ਰੁਪਏ ਚ 35 ਲੱਖ ਵਾਲੀ ਲਾਟਰੀ ਹੈ 200 ਰੁਪਏ ਚ 75 ਲੱਖ ਵਾਲੀ ਲਾਟਰੀ ਹੈ ਐਦਾਂ ਸਾਡੇ ਕੋਲ ਹੋਰ ਵੀ ਬਹੁਤ ਲਾਟਰੀਸ ਨੇ ਔਰ ਅਹੀ ਰਾਸ਼ੀ ਦਾ ਮਾਲ ਵੇਚ ਰਹੇ ਆ ਸਿਰਫ ਔਰ ਸਿਰਫ ਰਾਸ਼ੀ ਦਾ ਮੇਰਨਾ ਤ੍ਰਸ਼ੀਮ ਲਾਲ ਜੀ ਇਲੈਕਟ੍ਰੀਕਲ ਖਰੀਦੀਆਂ ਨਾਂ ਕੋ ਭਾਈ ਉਹਨਾਂ ਕੋ ਤੇ ਕੱਲ ਹੀ ਲਗੀ ਇਹਨਾਂ ਨੂੰ ਸਲਾਮਾ ਬਾ ਮਿਲ ਲੈ ਸੋਫੇ ਦਾ ਕੰਮ ਕਰਦਾ ਹਾਂ ਮੈਂ ਮੈਂ ਲੋਕਲੀ ਜਿੰਦਾ ਕੋਠੀ ਜਿਹਾ ਕੰਮ ਕਰਦਾ ਹਾਂ 50 ਰੁਪਏ ਦੀ ਟਿਕਟ ਜੀ 50 ਰੁਪਏ ਦੀ ਟਿਕਟ ਲਈ ਇਹਨਾਂ ਭਾਈ ਉਹਨਾਂ ਕੋ ਤੇ 21 ਲੱਖ ਦਾ ਨਾਮ ਲੱਗਿਆ ਸਰ ਮੈਂ 6 ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਹੈ ਰਾਸ਼ਟਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਸ਼ਟਰੀ ਲੋਟਰੀਜ਼ ਵੇਚ ਰਿਹਾ ਮੇਰੇ ਕੋਲ ਇਹ ਭਾਈ ਤਰਸੀਮ ਭਾਈ ਨੇ ਕੱਲ ਲੋਟਰੀ ਲਈ ਸੀ 50 ਰੁਪਏ ਦੀ 21 ਲੱਖ ਰੁਪਏ ਵਾਲੀ ਔਰ ਇਹਨਾਂ ਨੂੰ ਫਰਸਟ ਪ੍ਰਾਈਜ਼ ਲੱਗਾ 21 ਲੱਖ ਰੁਪਏ ਦਾ ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ ਨੀਲੇਸ਼ ਸਰ ਆਏ ਨੇ ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ ਬਾਕੀ ਸਾਡੇ ਕੋਲ ਹੋਰ ਵੀ ਡਰਾਅਸ ਹੈਗੇ ਨੇ ਜਿਦਾ ਹੁਣ 27 ਤਰੀਕ ਨੂੰ ਨਿਕਲਣਾ ਹੈ ਡੇਢ ਕਰੋੜ ਦੀ ਲਾਟਰੀ ਹੈ ਹਜ਼ਾਰ ਰੁਪਏ ਦੀ ਫਿਰ ਸਾਡੇ ਕੋਲ 100 ਰੁਪਏ ਚ 35 ਲੱਖ ਵਾਲੀ ਲਾਟਰੀ ਹੈ 200 ਰੁਪਏ ਚ 75 ਲੱਖ ਵਾਲੀ ਲਾਟਰੀ ਹੈ ਐਡਾ ਸਾਡੇ ਕੋਲ ਹੋਰ ਵੀ ਬਹੁਤ ਲਾਟਰੀਸ ਨੇ ਔਰ ਅਹੀ ਰਾਸ਼ੀ ਦਾ ਮਾਲ ਵੇਚ ਰਹੇ ਆ ਸਿਰਫ ਔਰ ਸਿਰਫ ਰਾਸ਼ੀ ਦਾ